Nagar Panchayat Bhikhiwind ਦੀ ਹਦੂਦ ਵਿੱਚ ਆਉਂਦੇ ਇਲਾਕੇ ਦੇ ਵਿਕਾਸ ਕੰਮ ਕਰਵਾਉਣ ਲਈ ਪਿਛਲੇ ਦਿਨੀ ਲਗਾਏ ਗਏ ਦੋ ਕਰੋੜ ਛੇ ਲੱਖ ਇਕੱਤੀ ਹਜ਼ਾਰ ਰੁਪਏ ਦੇ ਟੈਂਡਰਾਂ ਦੀ ਦੀ ਸ਼ਿਕਾਇਤ ਕਸਬੇ ਦੇ ਹੀ ਇੱਕ ਵਸਨੀਕ ਨੇ ਮੁੱਖ ਮੰਤਰੀ ਪੰਜਾਬ ਦੇ ਦਫ਼ਤਰ ਨੂੰ ਭੇਜ ਦਿੱਤੀ। ਉਕਤ ਸ਼ਿਕਾਇਤ 'ਚ ਕਿਹਾ ਗਿਆ ਕਿ Nagar Panchayat Bhikhiwind ਵੱਲੋਂ ਵਿਕਾਸ ਦੇ ਕੰਮਾਂ ਦੇ ਜੋ ਟੈਂਡਰ ਲਗਾਏ ਗਏ ਨੇ, ਉਹਨਾਂ ਵਿੱਚੋਂ ਕਈ ਕੰਮ ਪਹਿਲਾਂ ਹੀ ਹੋਏ ਹੋਏ ਨੇ। ਦਫ਼ਤਰੀ ਅਧਿਕਾਰੀਆਂ ਨੇ ਕਥਿਤ ਤੌਰ ਤੇ ਮਿਲੀਭੁਗਤ ਕਰਕੇ ਉਹਨਾਂ ਕੰਮਾਂ ਦੇ ਟੈਂਡਰ ਮੁੜ ਲਗਾਏ ਅਤੇ ਗਲੀਆਂ ਦੇ ਵਿੱਚ ਸੀਵਰੇਜ ਪਾਉਣ ਦੇ ਨਾਂ ਤੇ ਥੋੜ੍ਹਾ ਸਮਾਂ ਪਹਿਲਾਂ ਹੀ ਬਣੀਆਂ ਹੋਈਆਂ ਵਧੀਆ ਗਲੀਆਂ ਨੂੰ ਪੁੱਟ ਦਿੱਤਾ। ਇੰਨਾ ਹੀ ਨਹੀਂ, ਸੀਵਰੇਜ ਪਾ ਕੇ ਦੁਬਾਰਾ ਨਵੀਆਂ ਇੰਟਰਲੋਕ ਟਾਈਲਾਂ ਲਗਾਉਣ ਦੇ ਟੈਂਡਰ ਵੀ ਜਾਰੀ ਕੀਤੇ ਗਏ ਨੇ, ਜੋ ਕਿ ਥੋੜ੍ਹੀ ਜਿਹੀ ਕਮਿਸ਼ਨ ਬਦਲੇ ਕਰੋੜਾਂ ਰੁਪਏ ਦੀ ਬਰਬਾਦੀ ਤੋਂ ਘੱਟ ਨਹੀਂ। ਉਕਤ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਮੁੱਖ ਮੰਤਰੀ ਦਫ਼ਤਰ ਵੱਲੋਂ ਤਰਨਤਾਰਨ ਦੇ ਏਡੀਸੀ ਸ਼ਹਿਰ ਵਿਕਾਸ ਸਕੱਤਰ ਸਿੰਘ ਬੱਲ ਨੂੰ ਜਾਂਚ ਸੌਂਪੀ ਗਈ ਹੈ। ਜਾਂਚ ਨੂੰ ਸ਼ੁਰੂ ਕਰਦਿਆਂ ਏਡੀਸੀ ਬੱਲ ਉਚੇਚੇ ਤੌਰ ਤੇ ਇਹਨਾਂ ਸਾਰੇ ਕੰਮਾਂ ਦੀ ਜਾਂਚ ਕਰਨ ਲਈ Bhikhiwind ਪਹੁੰਚੇ ਤੇ ਸਾਰੇ ਟੈਂਡਰਾਂ ਦੀਆਂ ਫਾਈਲਾਂ ਸੰਬੰਧਿਤ ਅਧਿਕਾਰੀਆਂ ਅਤੇ ਸ਼ਿਕਾਇਤਕਰਤਾ ਨੂੰ ਮੌਕੇ ਤੇ ਬੁਲਾ ਕੇ ਸਾਰੇ ਕੰਮਾਂ ਦੀ ਬਾਰੀਕੀ ਨਾਲ ਜਾਂਚ ਕੀਤੀ। ਸੂਤਰਾਂ ਦੀ ਮੰਨੀਏ ਤਾਂ ਇਹ ਜਾਂਚ ਦੌਰਾਨ ਟੈਂਡਰਾਂ ਦੇ ਵਿੱਚ ਕੁਝ ਕਮੀਆਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਜ਼ਿਆਦਾਤਰ ਕੰਮਾਂ ਦੇ ਜੋ ਟੈਂਡਰ ਲਗਾਏ ਗਏ ਸਨ, ਉਹਨਾਂ ਦੇ ਸਹੀ ਤਰੀਕੇ ਨਾਲ ਐਸਟੀਮੇਟ ਤੇ ਨਕਸ਼ੇ ਵੀ ਨਹੀਂ ਤਿਆਰ ਕੀਤੇ ਗਏ। ਖਾਸ ਕਰਕੇ ਪੋਹਲਾ ਰੋਡ ਤੇ ਸੀਵਰੇਜ, ਜੋ ਕਿ ਟੈਂਡਰ ਹੋਣ ਤੋਂ ਪਹਿਲਾਂ ਦਾ ਹੀ ਪਿਆ ਹੋਇਆ ਹੈ, ਤੋਂ ਇਲਾਵਾ ਗਲੀ ਨੰਬਰ ਇੱਕ, ਦੋ, ਤਿੰਨ ਅਤੇ ਗਲੀ ਨੰਬਰ ਚਾਰ ਸੱਜਾ ਪਾਸਾ ਲਿਖ ਕੇ ਦਰਸਾਇਆ ਗਿਆ ਸੀ। ਉਕਤ ਗਲੀਆਂ ਦੇ ਵਿੱਚ ਵਧੀਆ ਟਾਈਲਾਂ ਲੱਗੀਆਂ ਹੋਈਆਂ ਸਨ ਅਤੇ ਪਹਿਲਾਂ ਹੀ ਸ਼ੈਲਰ ਦੇ ਨਾਲ ਗਲੀ ਵਿੱਚ ਦੋ ਫੁੱਟ ਸੀਵਰੇਜ ਪਾਈਪ ਹੋਇਆ, ਜਦਕਿ ਨਵੇਂ ਟੈਂਡਰ ਦੇ ਵਿੱਚ ਇੱਕ ਫੁੱਟ ਪਾਈਪ ਦਾ ਸੀਵਰੇਜ ਤੇ ਸੱਠ ਐਮ ਐਮ ਦੀ ਨਵੀਂ ਟਾਇਲ ਲਗਾਉਣ ਦੀ ਗੱਲ ਲਿਖੀ ਗਈ ਸੀ। ਉਕਤ ਜਾਣਕਾਰੀ ਮਿਲਦੇ ਹੀ ਏਡੀਸੀ ਸਕੱਤਰ ਸਿੰਘ ਬੱਲ ਨੇ ਸੰਬੰਧਿਤ ਜੇਈ ਨੂੰ ਵਾਰ-ਵਾਰ ਪੁੱਛਿਆ ਕਿ ਜਦੋਂ ਪਹਿਲਾਂ ਹੀ ਵਧੀਆ ਟਾਇਲ ਲੱਗੀ ਹੋਈ ਹੈ ਅਤੇ ਸੀਵਰੇਜ ਮੌਜੂਦ ਹੈ ਤਾਂ ਨਵੀਂ ਟਾਇਲ ਲਗਾਉਣ ਦੀ ਕੀ ਲੋੜ ਹੈ। ਇਸ ਦੌਰਾਨ ਏਡੀਸੀ ਸਕੱਤਰ ਸਿੰਘ ਬੱਲ ਨੇ Nagar Panchayat ਵੱਲੋਂ ਜਾਰੀ ਕੀਤੇ ਗਏ ਟੈਂਡਰਾਂ ਦੀ ਸ਼ਿਕਾਇਤ ਮਿਲਣ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਕਿਸੇ ਸ਼ਿਕਾਇਤਕਰਤਾ ਨੇ ਇਹ ਸ਼ਿਕਾਇਤ ਸਰਕਾਰ ਨੂੰ ਕੀਤੀ ਸੀ। ਸਰਕਾਰ ਦੇ ਹੁਕਮਾਂ ਤੇ ਉਹ ਪੜਤਾਲ ਕਰਨ ਲਈ Bhikhiwind ਪਹੁੰਚੇ ਨੇ।
ਆ ਦੇਖੋ ਜੀ, ਕੁਛ ਜਿਹੜੇ ਕੰਮ ਨੇ ਉਹਨਾਂ ਦੇ ਟੈਂਡਰ ਲੱਗੇ ਨੇ। ਉਹਨਾਂ ਲਈ ਪਹਿਲਾਂ ਅਸੀਂ ਇੱਕ ਰਾਜਸਥਾਨੀ ਮੁਹੱਲਾ ਹੈਗਾ, ਜਿਹੜਾ ਕਿ ਪਿੰਡ Bhikhiwind ਦਾ ਏਰੀਆ ਹੈਗਾ, ਉਹ ਇਸੇ ਸਾਲ ਹੀ, ਇਸ ਸਾਲ ਦੇ ਸ਼ੁਰੂ ਦੇ ਵਿੱਚ Nagar Panchayat ਦਾ ਹਿੱਸਾ ਬਣਿਆ। ਤਾਂ ਉਹਦੇ ਵਿੱਚ ਕੁਛ ਕੰਮ ਨੇ, ਉਹ ਦੇਖੇ ਨੇ। ਉਹ ਮੁਹੱਲੇ ਦੀ ਕਾਫੀ ਬੁਰੀ ਹਾਲਤ ਹੈ। ਉੱਥੇ ਸੀਵਰੇਜ ਦਾ ਔਰ ਪਾਣੀ ਦੇ ਨਿਕਾਸੀ ਦਾ ਅਤੇ ਜਿਹੜੇ ਗਲੀਆਂ ਨੇ ਉਹ ਉੱਥੇ ਬਿਲਕੁਲ ਨਹੀਂ ਬਣੀਆਂ, ਤਾਂ ਉਹਦੀ ਕਾਫੀ ਮਾੜੀ ਹਾਲਤ ਹੈ। ਉਹ ਅਸੀਂ ਏਰੀਆ ਵਿਜ਼ਿਟ ਕਰ ਲਿਆ। ਹੁਣ ਅਸੀਂ ਆ ਪੂਹਲਾ ਰੋਡ 'ਤੇ ਜਿਹੜਾ ਕੁਛ ਕੰਮ ਨੇ ਉਹ ਦੇਖੇ ਨੇ। ਇਹਨਾਂ 'ਚ ਪਹਿਲਾਂ ਕੁਛ ਕੰਮ ਹੋਇਆ ਔਰ ਕੰਮ ਦੇ ਵਿੱਚ ਸ਼ਾਇਦ ਸੀਵਰੇਜ ਜਿਹੜਾ ਕੰਮ ਹੋਇਆ ਉਹ ਪ੍ਰੋਪਰ ਸੀਵਰੇਜ ਵਰਕ ਨਹੀਂ ਕਰ ਰਿਹਾ। ਤੋ ਅਸੀਂ ਮੌਕਾ ਹੁਣ ਅੱਜ ਸਾਰਿਆਂ ਨੇ ਮਿਲ ਕੇ ਵੇਖ ਲਿਆ, ਤਾਂ ਹੁਣ ਇਹਦੀ ਜਿਹੜੀ ਇੱਕ ਬਾਕੀ ਦਸਤਾਵੇਜ਼ ਆ ਉਹਨਾਂ ਨੂੰ ਚੈੱਕ ਕਰਦੇ ਹਾਂ ਕਿ ਪਹਿਲਾ ਕੰਮ ਕਦੋਂ ਹੋਇਆ ਸੀਗਾ, ਕਿਸ ਸਪੈਸੀਫਿਕੇਸ਼ਨ ਦੇ ਵਿੱਚ ਹੋਇਆ ਹੈਗਾ, ਕਿੰਨਾ ਸਮਾਂ ਪਹਿਲਾਂ ਹੋਇਆ ਅਤੇ ਹੁਣ ਅਗਲਾ ਕੰਮ ਕਿਹੜਾ ਇਹ ਕਰਵਾਉਣ ਜਾ ਰਹੇ ਨੇ, ਉਹਦੇ ਵਿੱਚ ਪੁਰਾਣੇ ਕੰਮ ਨੂੰ ਕਿਸ ਤਰੀਕੇ ਨਾਲ ਕਵਰ ਕੀਤਾ ਗਿਆ।
ਸਰ, ਇੱਕ ਗੱਲ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ, ਜਿਸ ਤਰ੍ਹਾਂ ਅ, ਨਵੇਂ ਪ੍ਰਧਾਨ ਬਣਨ ਤੋਂ ਪਹਿਲਾਂ ਆਮ ਹੀ Bhikhiwind 'ਚ ਇਹ ਗੱਲ ਹੋਈ ਗਈ ਹੈ ਵੀ ਚਾਰ ਪੰਜ ਮਹੀਨੇ ਪਹਿਲਾਂ ਗਲੀ ਬਣੀ ਹੁੰਦੀ ਆ, ਕਦੀ ਉਹਨੂੰ ਨਵਾਂ ਕਰਨ ਵਾਸਤੇ, ਕਦੀ ਸੀਵਰੇਜ ਪਾਉਣ ਪਾਉਣ ਵਾਸਤੇ ਬਾਰ-ਬਾਰ ਜਿਹੜੇ ਆ ਟੈਂਡਰ ਲਾ ਕੇ ਤੇ ਉਹ ਸਰਕਾਰ ਦੇ ਪੈਸੇ ਖੁਰਦ-ਬੁਰਦ ਕੀਤੇ ਜਾਂਦੇ ਆ। ਕੀ ਆਸ ਕੀਤੀ ਜਾਂਦੀ ਹੈ ਵੀ ਐਤਕੀ ਇਹ ਸਭ ਕੁਝ ਨਹੀਂ ਹੋਊਗਾ ਜਿੱਦਾਂ ਤੁਹਾਨੂੰ ਸ਼ਿਕਾਇਤ ਗਈ?
ਦੇਖੋ, ਇਹ ਇਹ ਨਹੀਂ ਹੋਣਾ ਚਾਹੀਦਾ ਔਰ ਨਹੀਂ ਇਹ ਹੁੰਦਾ ਹੈਗਾ। ਜੇਕਰ ਇੱਥੇ ਸ਼ਿਕਾਇਤ ਗਈ ਆ ਤਾਂ ਅਸੀਂ ਸ਼ਿਕਾਇਤਕਰਤਾ ਨੂੰ ਸ਼ਾਮਲ ਕਰਕੇ ਜਿਹੜਾ ਹੈਗਾ ਪਹਿਲਾਂ ਸਾਰਾ ਏਰੀਆ ਵਿਜ਼ਿਟ ਕੀਤਾ, ਜਿਹਦੇ ਵਿੱਚ ਰਾਜਸਥਾਨੀ ਜਿਹੜਾ ਮੁਹੱਲਾ ਸੀਗਾ, ਉੱਥੇ ਜਿੰਨੀਆਂ ਵੀ ਹੈਗਾ ਸਾਰਾ ਲਗਭਗ ਸਾਰਾ ਕੰਮ ਜਿਹੜਾ ਉੱਥੇ ਉਹ ਨਵੇਂ ਤੌਰ 'ਤੇ ਜਿਹੜਾ ਹੋਣ ਵਾਲਾ ਸੀਗਾ।
ਹੋਣ ਵਾਲਾ ਹੈ ਨਾ। ਹਾਂ,
ਤਾਂ ਜੇਕਰ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਹੋਏਗੀ ਤਾਂ ਉਹ ਉਹਨੂੰ ਕਰੈਕਸ਼ਨ ਵੀ ਕਰਾਈ ਜਾਏਗੀ ਔਰ ਜੇ ਕਿਸੇ ਨੇ ਇਹਨੂੰ ਗਲਤ ਕੀਤਾ ਹੋਏਗਾ ਉਹਦੇ ਖਿਲਾਫ ਕਾਰਵਾਈ।
ਵੀ ਚੱਲਦੇ ਕੰਮ 'ਚ ਤੁਸੀਂ ਚੈੱਕ ਕਰਨਾ ਹੋਗੇ ਨਾ ਜੇ ਤੁਹਾਨੂੰ ਸ਼ਿਕਾਇਤ ਜਾਂਦੀ ਹੈ ਤੇ।
ਬਿਲਕੁਲ, ਇਹਦਾ 'ਚ ਇਵੇਂ ਹੁੰਦਾ ਜੀ, ਜਿਹੜਾ ਕੰਮ ਜਦੋਂ ਚੱਲਦੇ ਨੇ ਉਹ ਕੰਮ ਦੇ ਵਿਚਕਾਰ ਵੀ ਇਹਦੀ ਇੰਸਪੈਕਸ਼ਨ ਪੈਂਦੀ ਆ ਔਰ ਇਹਦੇ ਲਈ ਜਿਹੜੀ ਮਹਿਕਮੇ ਵੱਲੋਂ ਇੱਕ ਥਰਡ ਪਾਰਟੀ ਜਿਹੜਾ ਹੁੰਦਾ ਹੈਗਾ ਆਡਿਟ, ਉਹ ਵੀ ਕਰਵਾਇਆ ਜਾਂਦਾ। ਔਰ ਜਦੋਂ ਕੰਮ ਮੁਕੰਮਲ ਹੁੰਦਾ ਅਸਲ ਦੇ ਵਿੱਚ, ਉਸ ਤੋਂ ਬਾਅਦ ਫਿਰ ਉੱਥੇ ਇੱਕ ਐਮ ਬੀ ਬਣਦੀ ਆ, ਜਿਹਦੇ ਵਿੱਚ ਐਕਚੁਅਲ ਜਿਹੜੀ ਮੈਜਰਮੈਂਟ ਹੈਗੀ ਆ ਉਹਦੇ ਹਿਸਾਬ ਦੇ ਨਾਲ ਫਿਰ ਉਹ ਜੋ ਬਿੱਲ ਦੀ ਪੇਮੈਂਟ ਹੈ ਉਹ ਕੀਤੀ ਜਾਂਦੀ ਆ। ਤਾਂ ਉਹ ਉਸ ਚੀਜ਼ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਧਿਆਨ ਰੱਖਿਆ ਜਾਵੇਗਾ ਔਰ ਜੋ ਅੱਜ ਵਿਜ਼ਿਟ ਕੀਤਾ ਹੈਗਾ ਉਸ ਮੌਕੇ ਦੇ ਹਿਸਾਬ ਨਾਲ ਵੀ ਜੇਕਰ ਠੀਕ ਹੋਇਆ ਤਾਂ ਉਹਦੀ ਠੀਕ ਰਿਪੋਰਟ ਹੋਏਗੀ, ਜਿੱਥੇ ਉਹ ਕੰਮ ਠੀਕ ਨਹੀਂ ਹੋਇਆ ਤਾਂ ਉਹਦੀ ਠੀਕ ਨਹੀਂ ਦੀ ਰਿਪੋਰਟ ਹੋਏਗੀ।